ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਧੁੰਦ ਦੇ ਵਿੱਚ ਬਿਲਕੁਲ ਆਰਾਮ ਨਾਲ ਜਾਓ, ਕੋਈ ਗੱਲ ਨਹੀਂ, 2-4 ਮਿੰਟ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਆਪਾਂ ਖਲੋਤੇ ਆ ਜੀ ਕਲਾਨੌਰ ਰੋਡ ਤੇ ਡੇਰਾ ਬਾਬਾ ਨਾਨਕ ਵਿਖੇ ਆਪਣਾ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਜਾ ਰਹੇ ਹਾਂ ਜੀ ਕੰਮ ਤੇ, ਤੇ 8:15 ਦਾ ਟਾਈਮ ਹੋ ਗਿਆ ਜੀ। ਧੁੰਦ ਬਹੁਤ ਜ਼ਿਆਦਾ ਪਈ ਹੈ, ਮੈਂ ਚੱਲਿਆ ਜੀ ਹੁਣ ਕੰਮ ਤੇ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ, ਧੁੰਦ ਬਹੁਤ ਜ਼ਿਆਦਾ ਪਈ ਹੈ। ਆਹ ਤੇਜ ਹੋਣੀ ਚੱਲੇ ਆ। ਤੇਜ bye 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 bye. ਤੇਜ ਦਾ ਮੂੰਹ ਬੜਾ ਰੋਣ ਵਾਲਾ ਹੋਇਆ ਵਾ, ਕਹਿੰਦਾ ਮੈਂ ਸਕੂਲੇ ਨਹੀਂ ਜਾਣਾ, ਰੋਂਦੇ ਆ। ਚੁੱਪ ਚੁੱਪ ਚੁੱਪ, ਰੋਣਾ ਨਹੀਂ ਆ, ਚੁੱਪ ਚੁੱਪ ਚੁੱਪ।
ਰੁਮਾਲ ਕਿੱਥੇ ਆ?
ਮੈਂ ਤੇ ਬੰਟੀ ਖਲੋਤੇ ਆ ਅੱਡੇ ਤੇ, ਸਾਡੇ ਬਾਕੀ ਬੰਦੇ ਜਿਹੜੇ ਆਏ ਨਹੀਂ ਹਜੇ ਤੱਕ। ਤੇ ਧੁੰਦ ਵੇਖੋ ਕਿੱਦਾਂ ਪਈ ਆ, ਠੰਡ ਵੀ ਬਹੁਤ ਜ਼ਿਆਦਾ ਵਾ, ਲੱਭਣ ਕੱਖ ਨਹੀਂ ਡਿਆ। ਮੋਟਰਸਾਈਕਲ ਆਪਾਂ ਸਟਾਰਟ ਕੀਤਾ ਵਾ, ਦੂਜੇ ਬੰਦਿਆਂ ਨੂੰ ਉਡੀਕ ਰਹੇ ਆ ਤੇ ਹਾਲੇ ਤੱਕ ਆਏ ਨਹੀਂ ਆ। ਹੋਰ ਕਿੱਦਾਂ ਫਿਰ, ਤਿਆਰੀ ਆ ਆਪਣੀ?
ਹਾਂਜੀ, ਹਾਂਜੀ, ਤਿਆਰੀ ਹੈ।
ਤੁਰੇ ਚੱਲੀਏ ਫਿਰ?
ਚਲੋ।
ਚਲੋ। ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਧੁੰਦ ਦੇ ਵਿੱਚ ਬਿਲਕੁਲ ਆਰਾਮ ਨਾਲ ਜਾਓ, ਕੋਈ ਗੱਲ ਨਹੀਂ, 2-4 ਮਿੰਟ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਆਪਾਂ ਖਲੋਤੇ ਆ ਜੀ ਕਲਾਨੌਰ ਰੋਡ ਤੇ ਡੇਰਾ ਬਾਬਾ ਨਾਨਕ ਵਿਖੇ ਆਪਣਾ ਜਿਹੜਾ ਗਵਾਨੀ ਆ ਹਰੂਵਾਲ ਦੇ ਨਾਲ ਹੀ ਸਾਡੇ ਪਿੰਡ ਦੇ ਲਾਗੇ ਪੈਂਦਾ ਵਾ ਮਸ਼ਰਾਲਾ। ਮਸ਼ਰਾਲੇ ਦੇ ਅੱਡੇ ਤੇ ਬੱਸ ਇੱਦਾਂ ਧੁੰਦ ਦੇ ਕਾਰਨ ਡਿੱਗੀ ਹੋਈ ਹੈ। ਤੇ ਥੋੜ੍ਹਾ ਆਰਾਮ ਨਾਲ ਚੱਲੋ, ਕੋਈ ਕਾਹਲੀ ਨਹੀਂ ਆ। ਹਰ ਇੱਕ ਦੀ ਜਾਨ ਜਿਹੜੀ ਆ ਮਤਲਬ ਬਹੁਤ ਜ਼ਿਆਦਾ ਕੀਮਤੀ ਆ। ਆਰਾਮ ਨਾਲ ਚੱਲੋ, ਆਰਾਮ ਨਾਲ ਗੱਡੀਆਂ ਚਲਾਓ, ਲਾਈਟਾਂ ਲੂਟਾਂ ਜਗਾ ਕੇ, ਆਪਣੇ ਇੰਡੀਕੇਟਰ ਜਗਾ ਕੇ ਰੱਖੋ ਹਮੇਸ਼ਾ। ਲਓ ਵੀ ਦੋਸਤੋ, ਆਪਾਂ ਹੁਣ ਪਹੁੰਚ ਗਏ ਜੀ ਡੈਂਪ ਤੇ। ਡੈਂਪ ਤੇ ਆਪਣੇ ਟਰਾਲੇ ਲੱਗੇ ਆ, ਲੇਕਿਨ ਧੁੰਦ ਬਹੁਤ ਜ਼ਿਆਦਾ ਪਈ ਆ। ਧੁੰਦ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਠਰ ਕੇ ਆਏ ਆ। ਚਲੋ ਮਿਹਨਤ ਕਰਨੀ ਪੈਂਦੀ ਹੈ, ਪੈਸਾ ਕਮਾਉਣਾ ਜ਼ਰੂਰੀ ਹੈ ਤੇ ਜ਼ਿੰਦਗੀ ਦੇ ਵਿੱਚ ਪੈਸੇ ਦੀ ਲੋੜ ਹੁੰਦੀ ਤਾਂ ਮਿਹਨਤ ਕਰਨੀ ਚਾਹੀਦੀ ਹੈ। ਬਹੁਤ ਹੀ ਜ਼ਿਆਦਾ ਹਾਰਡ ਵਰਕ ਕਰੋ ਕਿ ਤੁਸੀਂ ਆਪਣੇ ਲਾਈਫ ਦੇ ਵਿੱਚ ਕਦੇ ਵੀ ਫੇਲ ਨਾ ਹੋਵੋ, ਹਮੇਸ਼ਾ ਕਾਮਯਾਬ ਹੋਵੋ। ਤੇ ਇੱਧਰ ਸਾਡੇ ਬੰਦੇ ਤਿਆਰੀ ਡੇ ਆ ਕਰਨ। ਤੇ ਹੁਣ ਆਪਾਂ ਧੁੰਦ ਦੇ ਵਿੱਚ ਹੀ ਆਪਾਂ ਲੱਗੇ ਆ ਟਰਾਲਾ ਲੋਡ ਕਰਨ। ਦੇਖਦੇ ਹਾਂ ਆਪਾਂ ਅੱਜ ਕਿੰਨੇ ਵਜੇ ਵਿਹਲੇ ਹੁੰਦੇ ਆ। ਦੋਸਤੋ, ਆਪਾਂ ਪੰਜ
ਸਾਲਿਆ ਸਾਹ ਵਿੱਚ ਹੱਥ।
ਵਾਰ ਆਪਾਂ ਲੱਦ ਲਏ ਨੇ ਤੇ ਦੂਜਾ ਟਰਾਲਾ ਆਪਾਂ ਡਏ ਅੱਜ ਲੱਦਣ। ਤੇ ਧੁੰਦ ਹਜੇ ਪੂਰੀ ਪਈ ਆ, ਧੁੱਪ ਨਹੀਂ ਨਿਕਲੀ ਹੈਗੀ। ਤੇ ਆਹ ਕਿੱਦਾਂ ਬੰਟੀ, ਕਿੱਦਾਂ, ਕਿੰਨੇ ਟਰਾਲੇ ਲੱਦੇ ਜੇ?
ਹੋਰ ਚਲੋ ਗੱਲ ਆ ਤੇਰੀ ਭੈਣ ਦੀ ਇੱਕੋ ਹੀ ਆ।
ਹਾਂ, ਫੇਰ ਕੀ ਗੱਲ ਆ, ਕਮਜ਼ੋਰ ਆ ਅੱਜ ਸਿਹਤ ਤੋਂ?
ਬੰਦੇ ਅੱਜ ਠੀਕ ਨਹੀਂ ਲੱਗਣ ਡੇ। ਢਿੱਲੇ ਢਿੱਲੇ ਆ।
ਅੱਛਾ, ਕਿੰਨੇ ਟਰਾਲੇ ਜੇ?
ਆ ਅੱਜ ਵੀਰ ਆਪਣਾ
ਮਾਲ ਨਹੀਂ ਮਿਲਿਆ।
ਮਾਲ ਕਿਹੜਾ
ਓਹੋ, ਕਿਹੜਾ ਮਾਲ ਲਾਉਂਦੇ ਭਾਈ?
ਦੱਸੋ ਦੱਸੋ,
ਦੱਸੋ ਦੱਸੋ ਹੁਣ।
ਦੱਸੋ ਤੁਸੀਂ।
ਕੈਮਰੇ ਸਾਹਮਣੇ ਦੱਸੋ ਹੁਣ ਕਿਹੜਾ ਮਾਲ ਕਰਦੇ ਜੇ।
ਚਿੱਟਾ ਪੈਗ ਅਫੀਮ ਭੁੱਕੀ, ਕਿਹੜਾ ਨਸ਼ਾ ਤੁਹਾਡਾ?
ਰਗੜਾ ਬਦਾਮਾਂ ਦਾ।
ਚਲੋ ਜੀ।
ਲਓ ਜੀ, ਆਖਣ ਦੇ ਬਦਾਮਾਂ ਦਾ ਅੱਜ ਸਾਨੂੰ ਦੁੱਧ ਨਹੀਂ ਇਹਨਾਂ ਨੂੰ ਮਿਲਿਆ ਤੇ ਅੱਜ ਬੰਦੇ ਬਹੁਤ ਜ਼ਿਆਦਾ ਢਿੱਲੇ ਪੈ ਗਏ ਆ। ਤੇ ਤੀਜਾ ਟਰਾਲਾ ਹੁਣ ਪਤਾ ਨਹੀਂ ਆਉਂਦਾ ਕਿ ਨਹੀਂ ਆਉਂਦਾ। ਹੁਣ ਦੋ ਭਰਨੇ ਆ ਆਪਾਂ, ਇੱਕ ਆਹ ਵਾ ਤੇ ਇੱਕ ਆਹ ਸਾਹਮਣੇ ਖਲੋਤਾ। ਚਲੋ, ਤੇ ਬਾਕੀ ਉਹ ਦੂਜੀ ਪਰਲੀ ਚੈਨਲ ਦੀ ਲੇਬਰ ਲੱਗੀ ਆ। ਤੇ ਵੇਖਦੇ ਆ ਫਿਰ ਕਿੰਨੇ ਵਜੇ ਆਪਾਂ ਵਿਹਲੇ ਹੁੰਦੇ ਆ, ਕੀ ਹਿਸਾਬ ਕਿਤਾਬ ਆ।
ਦੇਖ ਸਕਦੇ ਹੋ, ਉਧਰ ਮਾਰਦੇ ਨਜ਼ਰ।
ਤੋ ਆਪਾਂ ਆ ਗਏ ਆ ਜੀ ਹੁਣ ਡੈਂਪ ਤੋਂ ਬਾਹਰ, ਹੱਥ ਮੂੰਹ ਧੋ ਕੇ ਆਪਾਂ ਲੱਗੇ ਆ ਜੀ ਰੋਟੀ ਪਾਣੀ ਖਾਣ। ਤੇ 3 ਵੱਜ ਗਏ ਆ ਪੂਰੇ। 3 ਵਜੇ ਆਪਾਂ ਦੋਨੋਂ ਟਰਾਲੇ ਜਿਹੜੇ ਕੰਪਲੀਟ ਭਰਤੇ ਆ। 11 ਕੁ ਵਜੇ ਆਪਾਂ ਲੱਗੇ ਆ। ਚਲੋ ਤੀਜਾ ਟਰਾਲਾ ਵੀ ਭਰਨਾ ਸੀ, ਲੇਕਿਨ ਤੀਜਾ ਟਰਾਲਾ ਆਪਣੇ ਕੋਲ ਪਹੁੰਚਿਆ ਨਹੀਂ, ਉਹ ਆਏਗਾ ਸਵੇਰੇ। ਤੇ ਹੁਣ ਆਪਾਂ ਤੇ ਆਪਣੇ ਹੱਥ ਮੂੰਹ ਧੋ ਕੇ ਰੋਟੀ ਪਾਣੀ ਲੱਗੇ ਆ ਖਾਣ, ਮਿੱਟੀ ਘੱਟੇ ਨਾਲ ਲਿਬੜੇ ਆ। ਹੋਰ ਦਲਵੀਰ ਸਿੰਘ ਜੀ, ਕੀ ਹਾਲ ਆ?
ਜਾ ਮਹਾਰਾਜ ਜੀ, ਮਹਾਰਾਜ ਜਾ।
ਲੱਗੇ ਜੇ ਛਕਣ ਪ੍ਰਸ਼ਾਦਾ?
ਹਾਂਜੀ ਹਾਂਜੀ, ਪ੍ਰਸਾਦਾ ਲੱਗਿਆ ਛਕਣ।
ਵਧੀਆ ਲੰਘ ਗਿਆ ਕੰਮ?
ਬਹੁਤ ਵਧੀਆ ਜੀ।
ਵਧੀਆ। ਬਹੁਤ ਧੁੰਦ ਦੇ ਵਿੱਚ ਆਪਾਂ ਆਏ ਹਾਂ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫਿਰ ਰੱਸੇ ਰੁੱਸੇ ਪਾ ਕੇ ਤੇ ਫਿਰ ਘਰਾਂ ਨੂੰ ਜਾਂਦੇ ਆ ਜੀ। ਲਓ ਜੀ, ਰੋਟੀ ਪਾਣੀ ਖਾ ਕੇ ਚਾਹ ਆ ਗਈ ਹੈ ਨਾਲ ਸਾਡੇ, ਤੇ ਚਾਹ ਗਰਮਾ ਗਰਮ ਲੱਗੇ ਆ ਜੀ ਅਸੀਂ ਪੀਣ। ਕਿਲਿਓਂ ਲਿਆਂਦੀ ਹੈ ਚਾਹ ਬੜੀ ਦੂਰੋਂ ਜਾ ਕੇ, ਚਾਹ ਇੱਥੇ ਮਿਲਦੀ ਨਹੀਂ ਕਿਤੇ।
ਵੇਸਣ ਹੀ ਹੈਗਾ ਜੀ।
ਵੇਸਣ ਵੀ ਹੈਗਾ, ਵੇਸਣ ਲਿਆ ਵੀ। ਓਹ ਹੋ ਹੋ ਹੋ, ਵਾਹ ਜੀ ਵਾਹ, ਤਾਜ਼ਾ ਵੇਸਣ ਆ ਗਿਆ ਜੀ। ਚਾਹ ਦੇ ਨਾਲ ਗਰਮਾ ਗਰਮ ਵੇਸਣ ਲਿਆਂਦਾ ਤਾਜ਼ਾ, ਤੇ ਚਾਹ ਪੀ ਕੇ ਹੁੰਦੇ ਆਪਾਂ ਗਰਮ, ਤੇ ਫਿਰ ਅਸੀਂ ਪਾਉਂਦੇ ਆ ਜੀ ਜਾ ਕੇ ਰੱਸੇ। ਲਓ ਜੀ, ਰੱਸੇ ਲੱਗੇ ਆ ਪਾਉਣ ਤੇ ਤੁਹਾਨੂੰ ਦਿਖਾਉਂਦੇ ਆ ਰੱਸੇ ਕਿੱਦਾਂ ਪੈਂਦੇ ਆ। ਤੇ ਆਜੋ ਲੈ ਕੇ ਚੱਲਦੇ ਆ ਤੁਹਾਨੂੰ, ਟਰਾਲਾ ਪਹਿਲਾਂ ਕੱਢਦੇ ਆ ਬਾਹਰ। ਲਓ ਵੀ ਦੋਸਤੋ, ਟਰਾਲਾ ਲਿਆ ਵਾ ਆਪਾਂ ਕੱਢ, ਹੁੱਕ ਹੁੱਕ ਪਾ ਲਈ ਆ ਤੇ ਦੇਖ ਸਕਦੇ ਜੇ ਹੁਣ ਆਪਾਂ ਲੱਗੇ ਆ ਜੀ ਰੱਸੇ ਪਾਉਣ। ਚੈੱਕ ਕਰ ਸਕਦੇ ਜੇ ਤੁਸੀਂ ਟਰਾਲੇ ਦੀ ਆਪਾਂ ਨੂੰ ਥੋੜੀ ਥੋੜੀ ਬਹੁਤੀ ਨੌਲੇਜ ਆ ਗਈ ਆ ਤੇ ਬੈਕ ਬੂਕ ਲਾਉਣਾ ਥੋੜਾ ਜਿਹਾ ਉਹਦਾ ਥੋੜਾ ਜਿਹਾ ਹੈਗਾ ਔਖਾ ਥੋੜਾ ਜਿਹਾ, ਪਰ ਨਾਲ ਦੀ ਨਾਲ ਪਤਾ ਲੱਗਦਾ ਜਾਂਦਾ ਵਾ। ਦੇਖ ਸਕਦੇ ਮੇਰੇ ਮਗਰ ਟਰਾਲਾ ਪਾਇਆ ਵਾ, ਆਹ ਟਰਾਲਾ ਪਾਇਆ ਟਰੈਕਟਰ ਦੇ ਨਾਲ। ਆਹ ਸਾਡੇ ਬੰਦੇ ਆ, ਰੱਸੇ ਰੁੱਸੇ ਲੱਗੇ ਆ ਹੁਣ ਪਾਉਣ ਆਪਾਂ। ਲਓ ਜੀ, ਰੱਸੇ ਡੇ ਆ ਪਾਉਣ। ਮੈਂ ਟਰਾਲੇ ਦੇ ਉੱਪਰ ਚੜਿਆ ਵਾਂ ਇਸ ਟਾਈਮ, ਟਰਾਲੇ ਦੀ ਛੱਤ ਦੇ ਉੱਪਰ ਹਾਈਟ ਤੇ, ਤੇ ਮੈਂ ਰੱਸੇ ਪਵਾ ਰਿਹਾ ਨਾਲ, ਤੇ ਆ ਆਪਣੇ ਲੇਬਰ ਵਾਲੇ ਬੰਦੇ ਨਾਲ ਜਿਹੜੇ ਵੀਰ ਹੋਣੀ ਆਪਣੇ ਸਾਰੇ ਡੇ ਆ ਰੱਸੇ ਸਿੱਧੇ ਸਿੱਧੇ ਕਰਨ। ਲਓ ਜੀ ਦੋਸਤੋ, ਆਪਣੇ ਟਰਾਲੇ ਹੋ ਗਏ ਜੀ ਲੋਡ, ਰੱਸੇ ਵੀ ਪਾਤੇ ਆ ਤੇ ਆਪਾਂ ਚੱਲੇ ਆ ਜੀ ਹੁਣ ਘਰਾਂ ਨੂੰ। ਆਪਣੀ ਹੋ ਗਈ ਜੀ ਤਿਆਰੀ ਸਾਰੇ। ਹੋਰ ਬਈ ਦਲਬੀਰ, ਚੱਲੀਏ ਜੀ ਘਰ ਨੂੰ? ਚੱਲ ਚੱਲੀਏ ਬੰਟੀ।
ਚਲੋ ਭਾਈ।
ਚਲੋ ਵਧੀਆ ਕੰਮ ਹੋ ਗਿਆ ਜੀ ਆਪਣਾ, ਸਮਾਪਤੀ ਕੰਮ ਹੋ ਗਈ ਆ ਰੱਸੇ।
All I recall was a stare that was vacant and cold.
ਆਪਾਂ ਆ ਗਏ ਹਾਂ ਜੀ ਕਲਾਨੌਰ ਸ਼ਹਿਰ ਵਿਕਰਮ ਭਾਜੀ ਹੁਣਾਂ ਕੋਲ। ਤੇ ਵਿਕਰਮ ਭਾਜੀ ਹੁਣੀ ਵੇਖੋ ਕੈਂਚੀਆਂ ਤਿੱਖੀਆਂ ਵੀ ਕਰਦੇ ਆ। ਕਲਾਨੌਰ ਇਹਨਾਂ ਦੀ ਦੁਕਾਨ ਆ ਭਾਜੀ ਹੁਣਾਂ ਦੀ। ਭਾਜੀ, ਇੱਧਰ ਨੂੰ ਮੂੰਹ ਕਰਿਓ। ਬਾਊ ਜੀ, ਕੀ ਹਾਲ ਜੇ? ਤੇ ਭਾਜੀ ਹੁਣੀ ਵੇਖੋ ਆ ਕੈਂਚੀਆਂ ਦਾ ਵੀ ਕੰਮ ਕਰਦੇ ਤੇ ਬਾਕੀ ਦੁਕਾਨ ਹੈ ਇਹਨਾਂ ਦੀ, ਕਰਿਆਨੇ ਦੀ ਦੁਕਾਨ ਹੈ, ਹਰ ਇੱਕ ਚੀਜ਼ ਇਹਨਾਂ ਕੋਲ ਮਿਲਦੀ ਹੈ। ਕਲਾਨੌਰ ਸ਼ਹਿਰ ਆਪਾਂ ਹੁਣ ਆ ਗਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰਾਂ ਨੂੰ। ਲਓ ਜੀ, ਕਲਾਨੌਰ ਬਾਜ਼ਾਰ ਦੇ ਵਿੱਚ ਆਪਾਂ ਖਲੋਤੇ ਆ ਤੇ ਘਰ ਵਾਸਤੇ ਆਪਣੀ ਕੋਈ ਸਬਜ਼ੀ ਸੁਬਜ਼ੀ ਚਾਹੀਦੀ ਤੇ ਮੈਂ ਕਿਹਾ ਚਲੋ ਲੈ ਲੈਂਦੇ ਆ। ਤੇ ਆਹ ਵੀਰ ਦੀ ਰੇਹੜੀ ਲੱਗੀ ਹੈ। ਹੋਰ ਵੀਰ, ਕੀ ਹਾਲ ਆ? ਠੀਕ ਠਾਕ ਜੀ? ਇਹ ਭਾਜੀ ਉਹਨਾਂ ਕੋ ਮਟਰ ਆ, ਗਾਜਰਾਂ ਵਾ ਤੇ ਸ਼ਲਗਮ ਆ, ਹਰ ਇੱਕ ਚੀਜ਼ ਆ, ਜਿਹੜੀ ਵੀ ਤੁਸੀਂ ਲੈਣੀ ਇੱਥੇ ਜਾ ਕੇ ਲੈ ਕੇ ਜਾ ਸਕਦੇ ਜੀ। ਇਹ ਵੀਰ ਦੀ ਦੁਕਾਨ ਹੈਗੀ ਰੇਹੜੀ, ਮਤਲਬ ਇੱਥੇ ਬਾਜ਼ਾਰ ਦੇ ਵਿੱਚ, ਕਲਾਨੌਰ ਬਾਜ਼ਾਰ 'ਚ ਜਦੋਂ ਆਪਾਂ ਵੜਦੇ ਆ ਉੱਥੇ ਇਹਨਾਂ ਦੀ ਦੁਕਾਨ ਹੈ। ਇੱਥੇ ਆਓ ਵੀਰ ਕੋਲ ਤੇ ਵੀਰ ਨੂੰ ਸਪੋਰਟ ਕਰੋ। ਹਰ ਇੱਕ ਤਾਜ਼ੀ ਸਬਜ਼ੀ ਵੇਖੋ, ਗਾਜਰਾਂ, ਮਟਰ, ਆਪਣੇ ਸ਼ਿਮਲਾ ਮਿਰਚ, ਅਦਰਕ, ਮਿਰਚਾਂ, ਹਰ ਇੱਕ ਚੀਜ਼ ਮਿਲਦੀ। ਲਓ ਵੀ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਜੀ ਘਰਾਂ ਨੂੰ। ਜਦੋਂ ਆਪਾਂ ਆਏ ਆ ਸਵੇਰੇ, ਉਦੋਂ ਵੀ ਬੜੀ ਧੁੰਦ ਸੀ ਤੇ ਹੁਣ ਵੀ ਧੁੰਦ ਕਾਫੀ ਪੈ ਗਈ ਹੈ, ਹਨੇਰਾ ਹੋ ਗਿਆ।
Was a stare
ਘਰ ਆਪਾਂ ਪਹੁੰਚਣ ਵਾਲੇ ਆ ਜੀ।
Where did the spark go? The warmth that once stole.
ਲਓ ਦੋਸਤੋ, ਮੈਂ ਪਹੁੰਚ ਗਿਆ ਜੀ ਘਰ ਹੁਣ। ਤੇ ਇੱਧਰ ਤੇਜ ਆ, ਤੇਜ ਹੈਲੋ, ਇੱਧਰ ਮੂੰਹ ਕਰੋ। ਇੱਧਰ ਗੋਲੂ ਆ, ਹਮੂ ਆ, ਮੰਨਤ ਆ। ਤੇਜ, ਹਾਈ, ਚਲੋ ਗਾਇਸ। ਵੇਖੋ ਬੱਚੇ ਖੇਡ ਰਹੇ ਆ, ਟੀਵੀ ਟੂਵੀ ਵੇਖ ਰਹੇ ਆ। ਗੋਲੂ, ਕੀ ਕਰਨ ਦੇ ਜੇ?
ਟੀਵੀ ਵੇਖਣ ਦੇ।
ਸਕੂਲੇ ਗਏ ਹੋ?
ਹਾਂਜੀ।
ਤੇਜ ਮੂੰਹ ਲੁਕਾਉਂਦੇ ਆ। ਇੱਧਰ ਮੰਨਤ ਦਾ ਚਾਹ ਤੇ ਮਾਤਾ ਗੰਢੇ ਗੁੰਡੇ ਡਈ ਆ ਚੀਰਨ। ਇੱਧਰ ਮਾਤਾ ਸਬਜ਼ੀ ਲੱਗੀ ਆ ਬਣਾਉਣ। ਤੇ ਹੁਣ ਜਿਹੜਾ ਸਵੇਰ ਦਾ ਬਲੌਗ ਆਪਣਾ ਇੱਥੇ ਹੁੰਦਾ ਜੀ ਖਤਮ, ਤੇ ਸਵੇਰੇ ਆਪਣਾ ਨਵਾਂ ਜਿਹੜਾ ਬਲੌਗ ਆਪਾਂ ਅਪਲੋਡ ਕਰਾਂਗੇ। ਤੇ ਆਪਣੀ ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ, ਸਬਸਕ੍ਰਾਈਬ ਕਰੋ ਜ਼ਰੂਰ ਚੈਨਲ।